ਲਓ ਜੀ, ਪਹਿਲਾਂ ਤਾਂ ਮਿਲੋ ਅਰਸ਼ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ, ਸਵਾਗਤ ਹੈ ਬਾਈ ਬਲੌਗ 'ਚ ਤੁਹਾਡਾ ਸਾਰਿਆਂ ਦਾ।
ਤੇ ਅੱਜ ਬਾਈ
ਲਵਪ੍ਰੀਤ ਨੂੰ ਵੀ ਮਿਲਾ ਯਾਰ। ਸਤਿ ਸ਼੍ਰੀ ਅਕਾਲ ਜੀ।
ਉਧਰ ਮਿਲੋ ਦੱਲੀ ਨੂੰ।
ਦੱਲੀ ਨੂੰ, ਦੱਲੀ ਆਇਆ ਨੂੰ।
ਅੱਜ ਆਏ ਹੋਏ ਬਾਈ ਦੱਲੀ ਦੀ ਮੋਟਰ ਪਰ।
ਅੱਜ ਬਾਈ ਆਪਣੇ ਜਿਹੜੇ ਗੰਨੇ ਵਾਲੀ ਲੇਬਰ ਹੈ, ਬੰਦੇ ਆ, ਉਹ ਹੋਲੀ ਮਨਾ ਰਹੇ ਆ।
ਬੰਨੇ ਵੇ ਪੂਰੇ।
ਤੇ ਉਹ ਕਹਿੰਦੇ ਸਰਦਾਰ ਜੀ ਜ਼ਰੂਰ ਆਇਓ, ਕਹਿੰਦੇ ਤੁਸੀਂ ਵੀ। ਮੈਂ ਭਾਈ
ਬਾਕੀ ਆ ਲਾਇਆ ਪਿਆ ਭਾਈ ਇਹਨਾਂ ਨੇ ਅਰਸ਼ਵੀਰ ਵਾਲਾ ਟਰੈਕਟਰ।
ਕਹਿੰਦੇ ਟਰੈਕਟਰ ਲੈ ਕੇ ਆਇਓ, ਅਸੀਂ ਨੱਚਣਾ ਜੀ। ਘੰਟਾ ਤਾਂ ਨੱਚ ਲਏ ਹੋ ਗਏ ਇਹਨਾਂ ਨੂੰ।
ਹਾਂ, ਉਹ ਹਜੇ ਨਾ ਆਈ ਗਾਣੇ।
ਲਾ ਲੈਣ ਤੇ ਕਰ ਲੈਣ ਦੇ ਜੌਬ ਪੂਰਾ, ਕੋਈ ਨਾ। ਘੰਟਾ ਹੋ ਗਿਆ ਬਾਈ ਨੱਚਦਿਆਂ ਨੂੰ ਇਹਨਾਂ ਨੂੰ। ਅੱਜ ਇਹਨਾਂ ਦਾ ਵੀ ਹੋਣਾ ਤਿਉਹਾਰ ਮਨਾਉਂਦੇ ਆ ਬਾਈ ਹੋਲੀ ਦਾ।
ਕੱਲ੍ਹ ਨੂੰ ਰੈਸਟ ਪਰ ਆ ਇਹ, ਪਰਸੋਂ ਨੂੰ ਕਰੂੰਗਾ ਕੰਮ ਸ਼ੁਰੂ ਦੁਬਾਰਾ। ਹੈ ਕਿ ਨਹੀਂ ਦੱਲੀ?
ਲਓ ਜੀ ਬਾਈ, ਆਦਾ ਕਮਰਾ ਹੋ ਗਿਆ ਤਿਆਰ। ਲਪਾਈ ਕਰਤੀ ਇਹਨੂੰ ਸਾਰੇ ਨੂੰ ਅੰਦਰ। ਮਿਲੋ ਬਾਪੂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਲਟੂ ਇੱਧਰ ਪੱਕਾ ਬਾਈ ਬੰਦਾ।
ਪਲਟੂ ਨੂੰ ਮਿਲੋ ਜੀ। ਹੋਲੀ ਵਾਲੇ ਸ਼ਰਾਬੀ ਹੈ, ਜੋ ਵੀ ਹੈ।
ਪਲਟੂ, ਸਤਿ ਸ਼੍ਰੀ ਅਕਾਲ। ਇਹਨੇ ਦਿਹਾੜੀ ਨਹੀਂ ਛੱਡੀ ਆਪਣੀ।
ਦਿਹਾੜੀ ਛੱਡਣੀ ਵੀ ਨਹੀਂ ਚਾਹੀਦੀ।
ਮਕਾਨੇ ਸਾਡਾ ਟੀਟ ਕਿੱਥੇ ਜਾਊਗਾ?
ਉਹੀ ਗੱਲ ਹੈ।
ਟੀਟ ਪਰਸੋਂ ਕਿੱਥੇ ਗਿਆ ਵਾ?
ਉਹ ਇਹਨੇ ਪਰਸੋਂ ਮਨਾ ਲਈ।
ਪਰਸੋਂ ਮਨਾ ਲਈ। ਅੱਜ ਛੁੱਟੀ ਹੈ ਇਹਦੀ। ਅੱਜ ਛੁੱਟੀ ਹੈ।
ਤੇਰੇ ਨਾਲ ਦੇ ਬੰਦੇ ਸਵਰਗ ਉੱਪਰ ਪਹੁੰਚੇ ਪਏ ਆ। ਰੱਬ ਦਾ ਤਾਰਾ ਵੀ ਮਜ਼ਾਕ
ਰਾਤ ਨੂੰ ਜਰਾ ਜਾ ਕੇ ਬਚਿਆ ਹੋਗਾ ਨਾ, ਸਾਰੇ ਦੇ ਦੇਣਾ।
ਅੱਛਾ।
ਵਾਹ, ਵਾਹ, ਵਾਹ।
ਬਸ ਠੀਕ ਆ।
चार बोतल है।
ਭਾਈ ਬਾਹਰ ਦੇ ਦਰਮੜ ਕਹਿੰਦਾ ਫਰਸ਼ ਪਾਉਣਾ ਆ ਕਹਿੰਦਾ ਅੱਜ।
ਕੱਲ੍ਹ ਨੂੰ ਕਿਤੇ ਆਵੇ ਹੀ ਨਾ।
ਫਾਲਤੂ ਦਿਮਾਗ ਤਾਂ ਉਧਰ ਹੀ ਆ।
ਬਾਕੀ ਬਾਈ ਆ ਇਹਦੇ 'ਚ ਬਜਰੀ ਵਾਲਾ ਫਰਸ਼ ਪਾ ਦੇਣਾ।
ਯਾਰ ਕੀ ਕਰਨਾ ਹੁਣ?
ਕਾਹਦਾ?
ਫੱਟੇ।
ਆਹ ਤਾਂ ਫੱਟੇ ਹੀ ਪਾਉਣੇ ਉੱਪਰ।
ਇਹ ਬਾਪੂ ਨੇ ਬਾਈ ਰੈਡੀਮੇਡ ਕੰਸ ਬਣਾਈ ਆ, ਪੱਕੀ ਕਹਿੰਦਾ ਬਣਾਉਣੀ ਨਹੀਂ।
ਰੈਡੀਮੇਡ ਤਾਂ ਠੀਕ ਹੈ, ਇਹਨੂੰ ਲੇਬਰ ਕੁਝ ਤਾਂ ਲਵਾਉਂਦਾ ਸੇਧ ਚ।
ਸੇਧ 'ਚ ਲਵਾਏ ਹੋਏ ਆ।
ਲਾਈ ਹੋਈ ਹੈ। ਉਹਨਾਂ ਵੇਖੀ ਆ ਖੜ ਕੇ ਆਏ।
ਇਹ ਸੂਤ ਨਾਲ ਲੱਗੀ ਹੋਈ ਆ।
Malkeet
Bai ਨੇ ਕੱਚਾ ਕੰਮ ਕਰਿਆ ਕਦੇ?
ਉਹ ਨਹੀਂ ਬਾਈ।
ਕਿਹੜਾ? ਉਹ ਨਹੀਂ।
ਦੇਖ ਲੈ ਖੜ
ਉਹ ਸੱਟ ਬਾਜੂ ਮਾੜੀ ਮੋਟੀ ਜਿਹੀ ਹੋਈਗਾ ਸਰ।
ਆ ਦੇਖ ਕਿੱਥੇ ਲਾਇਆ ਪਿਆ ਉਹਦਾ।
नहीं, बराबर।
ਨਹੀਂ, ਬਰਾਬਰ ਹੈ। ਇਹ ਬਣੀ ਜਾਂਦਾ। ਬਰਾਬਰ ਹੈ ਨਾ।
ਹੈਂ?
ਗਰਦਨ ਦੀ ਬਾਤ ਦੀ ਵਿੱਚ ਸੂਤ ਬੰਨ੍ਹਿਆ ਹੋਇਆ ਹੈ।
ਰਵੀਰ, ਜਿਆਦਾ ਕਮਰਾ ਛੋਟਾ ਜਿਹਾ ਲੱਗਦਾ ਤਾ, ਆ ਹੁਣ ਦੇਖ ਕਿੱਡਾ ਕਮਰਾ ਲੱਗਦਾ।
ਯਾਰ ਪਤਾ ਕਾਹਦੇ ਕਮਰਾ ਬਣਾਇਆ? ਉਹ ਮੇਰੇ ਵਿਆਹ ਦੀ ਪੇਟੀ ਉਹਦੇ ਲੱਗੇ ਹਾਲ ਹੋਇਆ।
ਪੇਟੀ ਨੇ ਖਰਚਾ ਕਰਾ।
ਢਕੀ ਹੋਈ ਆ।
ਢਕੀ ਹੋਈ ਹੈ ਪੇਟੀ।
ਪੇਟੀ ਰੱਖਣੀ ਹੋਵੇ।
ਹਾਂ, ਉਹ ਸਮਾਨ ਆ, ਉਹ ਪੱਲੇ ਪੁੱਲੇ ਪਾਈ ਹੋਈ ਆ।
ਪੇਟੀ ਰੇ ਥੋੜਾ ਸਾਰਾ ਸਮਾਨ ਰੇਟ ਹੋਵੇ।
ਢੋਲ ਵੀ ਰੱਖ ਲੈ ਜੇ।
ਪੰਪ ਪੰਪ।
ਸਭ ਕੁਝ ਆ ਗਿਆ ਇੱਥੇ।
ਕਣਕਾਂ ਢੋ ਪੂਰੀ। ਕਣਕਾਂ ਢੋ।
ਹਾਂ, ਰੱਖੋ ਜਾਣੇ।
ਤੂੰ ਮੇਰੇ ਹੁਣ ਇਹਦਾ ਮੇਰੀ ਗੱਲ ਤਾਂ ਸੁਣ ਨਾ, ਢੋਲ ਦਾ ਉੱਪਰ ਰੱਖਣੇ ਆ।
ਰੱਖਣਾ ਤੁਸੀਂ ਯਾਰ।
ਹਾਂ। ਉਹ ਪਾਣੀ ਕਰਨ ਦੀ ਰੋਟੀ ਜਾਣੀ।
ਲੈ, ਤੂੰ ਲੜੀ
ਕੋਈ ਪਤਾ ਨਹੀਂ ਹੈਗਾ।
ਹੁਣ ਤਾਂ ਸਾਰੇ ਹੈਗੇ, ਅਸੀਂ ਕਿੱਥੇ ਜਾਵਾਂਗੇ?
ਉਹ ਤਾਂ ਉੱਪਰ ਠੀਕ ਹੈ। ਇਹਦਾ ਦੇਖ ਇੱਧਰ ਰੇਹ ਸਾਰਾ ਵਿੱਚ ਆਇਆ ਨਹੀਂ ਸਾਨੂੰ, ਉੱਥੇ ਮੋਮੀ ਕਾਗਜ਼ ਲਾ ਕੇ ਨਾ ਰੇਹ ਨੂੰ ਤਾਂ ਰੱਖਣਾ ਪੈਂਦਾ ਹੈ, ਨਹੀਂ ਸਲਾਬ ਆ ਜਾਂਦਾ ਜੀ। ਠੀਕ ਨਹੀਂ? ਸਲਾਬ ਆ ਜਾਂਦਾ ਹੈ ਜੇ ਤੂੰ ਉਂਗਲੀ ਅੰਦਰ ਰੱਖਤਾ।
ਹਾਂ।
ਮੋਮੀ ਕਾਗਜ਼ ਲੱਗਿਆ ਹੋਵੇ ਨਾ, ਹੁਣ ਬੰਦ ਕਮਰਾ ਹੈ, ਇਹਨੂੰ ਕੋਈ ਲੋੜ ਨਹੀਂ ਹੈਗੀ।
ਅੱਛਾ।
ਜਾਂ ਹਵਾ ਨਹੀਂ ਲੱਗਣੀ। ਹਾਂ। ਠੀਕ ਨਹੀਂ?
ਕਮਰਾ ਬਣਾ ਤਾਂ ਵੱਟ ਕੱਢ ਮੈਂ।
ਹੋਰ? ਤਖਤੇ ਸਾਡੇ ਪਏ ਤੇ ਦੋ ਦੇਖ, ਉਹ ਪਏ ਸਾਹਮਣੇ।
ਲਾ ਦੇਣੇ। ਉਹ ਬਾਈ ਸ਼ੈੱਡ ਉੱਧਰ ਤਿਆਰ ਹੋਈ ਵੀ ਸਾਹਮਣੇ ਆਪਣੀ। ਹੁਣ ਕੱਲ੍ਹ ਨੂੰ ਉਹਨੇ ਬਣਾਉਣੀ ਆ ਖੁਰਲੀ। ਉਹ ਉੱਥੇ ਸਾਹਮਣੇ। ਫਿਰ ਉਹਤੇ ਬਾਅਦ ਆਪਾਂ ਦਲਵੀਰ ਭਰਤ ਵੀ ਪਾਉਣਾ ਬਾਈ ਆ ਸਾਹਮਣੇ, ਇੱਥੇ ਟਾਇਲ ਲਵਾਉਣੀ ਆ।
ਆਹ ਤਖਤੇ ਦੇਖ ਤੇ ਸਾਂਭ ਕੇ ਰੱਖੇ ਹੋਏ ਆ।
ਉਹ ਤਖਤੇ ਦਰਵਾਜ਼ੇ ਸਾਹਮਣੇ ਆ। ਹਾਂ।
ਤੇ ਦੂਈਓ।
ਇਹ ਮੈਂ ਤੈਨੂੰ ਦੱਸਦਾ, ਇਹ ਤਖਤੇ ਨੂੰ ਨਾ ਮੈਨੂੰ, ਆਹ ਤਖਤੇ ਜਿਹੜੇ, ਇਹਨਾਂ ਨੂੰ 5-6 ਸਾਲ ਹੋ ਗਏ ਸਾਂਭ ਕੇ ਰੱਖੇ ਹੋਏ ਆ।
ਸੁੱਖੇ ਨਾਲ ਨੂੰ ਆਜੋ, ਬਾਹਰ ਨੂੰ ਚੱਲਦੇ ਆ।
ਉਹ ਸਾਹਮਣੇ।
ਉਹ ਬੈਠ ਕੇ ਦੇ ਦੇ ਬਾਪੂ ਜੀ।
ਵਿਆਹ ਨੂੰ ਹੋ ਜਾਂਦੇ, ਸਮਝ ਲਾ ਤੂੰ। 4 ਸਾਲ ਹੋ ਗਏ, 5।
ਉਹ ਹੈ ਜੀ ਬੇਦੇ।
ਉਹੋ ਜੀ ਪਏ ਅੱਕਣੀ ਰੱਖੇ ਹੋਏ ਸਾਂਭ ਕੇ ਮੈਂ, ਅੰਦਰ ਲਾਏ ਹੋਏ।
ਮੀਂਹ ਕਣੀ ਨਾ ਲੱਗੇ।
ਉਹ ਅੱਜ ਧੋ ਕੇ ਰਖਾਏ ਆ। ਲੈ, ਲਵੇੜ ਤਾਂ ਕੰਮ ਬਾਹਰ ਵੀ। ਉਹ ਰਹਿ ਗਿਆ ਥੋੜਾ ਜਿਹਾ ਹੁੰਦਾ।
ਸੁੱਖਿਆ ਲਾਈਨਾਂ ਜੀਆਂ ਮਾਰਦੀ।
ਕਿਹੜੀਆਂ?
ਸੁੱਖੇ।
ਸੁੱਖਾ ਡਾਕਟਰ, ਸੁੱਖਾ ਡਾਕਟਰ।
ਆਪਣੇ ਫੈਨ ਦੇ ਫੋਨ ਆਉਣੇ ਆ, ਇੱਕ ਮਿੰਟ ਮਾੜਾ ਜਿਹਾ।
ਹਾਂ।
ਸੁੱਖੇ ਨੂੰ ਭਾਈ ਕਬੂਤਰਾਂ ਵਾਲੇ ਫੋਨ ਆਉਣ ਲੱਗ ਗਏ।
ਸੁੱਖਾ ਬਾਈ ਕਬੂਤਰਾਂ ਦੇ ਵਲੌਗ ਪਾਉਂਦਾ। ਸ਼ੌਂਕੀ ਕਬੂਤਰਾਂ ਦਾ ਬਾਈ ਇਹ।
ਹਾਂ, ਸ਼ੌਂਕੀ। ਸ਼ੌਂਕੀ ਜੱਟ ਕਬੂਤਰਾਂ ਦਾ।
ਪਤਾ ਕਿਆ ਹੈ ਵੀਰੇ, ਆਪਣਾ ਚੈਨਲ ਦਾ ਨਾਮ ਫਤਿਹ ਵਲੌਗ ਆ, ਉਹਦੇ ਵਿੱਚ ਨਾ ਆਪਾਂ ਡਾਕਟਰ ਜਿੱਕਣਾ ਕਹਿੰਦੇ ਬੰਦੇ ਕਈ, ਕਿਉਂਕਿ ਬਾਈ ਉਹਦੇ ਵਿੱਚ ਕਿਆ ਜਾਣਕਾਰੀ ਆ ਦਵਾਈਆਂ ਬੂਟੀਆਂ ਦੀ।
ਹਾਂ, ਜਿਹਨੇ ਕਬੂਤਰ ਰੱਖੇ ਵੇ ਬਾਈ।
ਹਾਂ, ਆਪਾਂ ਉਹਨਾਂ ਨੂੰ ਦੱਸਦੇ ਆ।
ਅੱਛਾ।
ਕਬੂਤਰਾਂ ਦਾ ਬਾਈ ਸ਼ੌਕੀਨ ਆ ਮੁੰਡਾ, ਨੰਬਰ ਚੱਕ ਦੇ ਕਬੂਤਰੀ ਦੇ। ਨਾਲੇ ਮਿਸਤਰੀ ਦਾ ਕੰਮ ਕਰਦਾ ਇਹ, ਰਾਜ ਮਿਸਤਰੀ ਦਾ, ਨਾਲੇ ਕਬੂਤਰ ਉਡਾਉਂਦਾ ਆਪਣਾ। ਸ਼ੌਂਕ ਵੀ ਪੂਰਾ ਕਰਦਾ।
ਨਾਲੇ ਪੈਪ ਖੜਾ ਦੇਖੀ ਜਾਂਦਾ ਉੱਪਰ ਨੂੰ।
ਲਾਦਾ।
ਆਏ ਦੇਖੀ ਤਾਂ ਪਕੜਾ।
ਜੇਠ ਹਾੜ 'ਚ ਨਹੀਂ ਕੋਈ ਟਿਕਾਣਾ ਹੈਗਾ ਵੀ ਕੱਲ ਨੂੰ ਆਉਂਗੇ ਕਿ ਨਹੀਂ। ਇਹ ਬਾਜੀ ਪਰ ਡਿਪੈਂਡ ਆ।
ਇਹ ਵੀਰੇ ਕਿਸਮਤ ਆ ਜਾਂਦੀ ਇੱਥੇ ਕਈ ਵਾਰ।
ਉਹ ਸੁੱਖੇ, ਉਹ ਆ ਡਿਜ਼ਾਈਨ ਪਾਈ ਜਿਵੇਂ ਕੰਧ 'ਚ ਲਾਈਨਾਂ ਵੱਜੀਆਂ ਵੀਆਂ।
ਇਹਦੇ ਪਰ ਪਾਉਣਾ?
ਹਾਂ।
ਉਹ ਵੀ ਤਾਂ ਪਤਾ ਲਾਉਣਾ ਯਾਰ।
ਪਾ ਦੇ ਤੂੰ।
ਉਹ ਨਹੀਂ, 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 ਉਹ ਖਰਾਬ ਆ, ਤੂੰ ਆਹੀ ਰਹਿਣ ਦੇ ਸਿੱਧਾ। ਆਏ ਇਹਨਾਂ ਨੂੰ ਮਾਰਦੀ ਜਿਹੜੀਆਂ ਲਾਈਨਾਂ ਜੀਆਂ ਬਸ ਹੇਠਾਂ।
ਡਿਜ਼ਾਈਨ ਨੂੰ ਕਿਹੜਾ ਦੇ ਦਾ।
ਆ ਉੱਪਰ ਤਾਂ ਟੀਨਾਂ ਪਾਈਆਂ, ਉੱਪਰ ਕਿਹੜਾ
ਡਿਜ਼ਾਈਨ ਨੂੰ ਇਹਨੇ ਬਹੁਤ ਉਰੇ ਫੁੱਲ ਬੂਟੀਆਂ ਪਾਉਣੀਆਂ ਨੇ ਹੁਣ ਇੱਥੇ। ਹਾਂ।
ਜ਼ਿਆਦਾ ਪੈ ਜੂ।
ਉੱਪਰ ਨੂੰ ਆਈ ਜਾਂਦਾ।
ਹਾਂ।
ਆ ਵੀ ਹੱਥ ਵੀ ਲਾਈਨਾਂ ਪਾਉਣੀਆਂ ਫਿਰ ਉਹਦੇ। ਇਹਦੇ ਪਰ
ਲਾਈਨਾਂ ਰਹਿਣ ਦੇ, ਛੱਡ।
ਟਾਈਮ ਲੱਗਣਾ ਬਾਈ ਪਰ ਉਹਨੂੰ ਫਿਰ।
ਰਹਿਣ ਦੇ।
ਟਾਈਮ ਲੱਗਦਾ। ਹਾਂਜੀ।
ਡੇਢ ਬੋਰੀ ਆ, ਡੇਢ ਬੋਰੀ ਕਿੱਥੇ, ਇੱਕ ਬੋਰੀ ਆ, ਉੱਥੇ 10 ਬੋਰੀ ਚੱਕ ਲਿਆਉਂਦੇ ਆ ਫਿਰ।
ਹਾਂ, ਲੱਗਿਆ ਕਹਿੰਦੇ ਪਲਾਸਟਰ ਵੀ ਆ, ਉਹ ਪੈਂਡਿੰਗ ਪਲਾਸਟਰ।
ਉਹ ਤੁਹਾਨੂੰ ਮੇਰੀ ਗੱਲ ਸੁਣ, ਚਾਹੀਦਾ ਤਾਂ ਹੈਗਾ ਹੀ ਤੁਹਾਨੂੰ ਕਹਾ, ਫਿਰ ਚੱਕ ਲਿਓ।
10 ਚੱਕ ਲਿਆਉਣੀ ਆ।
ਹਾਂ।
ਜੇ ਟਰੈਕਟਰ ਲੈ ਗਿਆ ਡਾਲੇ ਉੱਤੇ।
ਉਹਦੇ ਮੋਟਰ ਤੇ ਹੀ ਲੱਗ ਜਾਂਦੇ ਆਪੇ।
ਉਹਦਾ ਡਾਲੇ ਦਾ ਕੁੰਡਾ ਟੁੱਟ ਗਿਆ, ਟਰੈਕਟਰ ਲੱਗ ਗਿਆ ਸਵੇਰੇ ਸਕੰਜੇ ਦਾ।
ਕਿਆ ਹੋ ਗਿਆ ਉਹਦਾ?
ਸਿੱਧਾ ਕੰਮ ਕਰਿਆ ਇਹਨਾਂ ਨੇ।
ਬਾਪੂ ਨੇ ਨਾਲ ਸਕੰਜਾ ਲਾ ਕੇ ਖੜਾਇਆ ਹੋਇਆ ਤਾ ਟਰੈਕਟਰ, ਮੈਂ ਬੈਗ ਕੱਢਣ ਨਾਲ।
ਅੱਛਾ, ਬਾਪੂ ਦਾ ਕਸੂਰ ਹੈ ਇਹ ਵੀ। ਅੱਛਾ, ਤੇਰਾ ਹੀ ਕਸੂਰ ਹੈ ਭਾਈ।
ਮੇਰਾ ਹੀ ਕਸੂਰ ਹੈ।
ਜਦ ਗਲਤ ਕੰਮ ਹੋ ਜਾਂਦਾ ਵੇ ਬਾਪੂ ਦਾ।
ਹਾਂ, ਬਾਪੂ ਦਾ।
ਸਾਲਾ ਕਾਹਤੇ ਚੜਿਆ ਉਰੇ ਤੇ ਸੀਮੈਂਟ?
ਕਿਹੜਾ?
ਹਾਂ।
ਕੁੰਡਾ ਕਿਹੜਾ ਟੁੱਟਿਆ ਇਹ?
ਜਿਹੜਾ ਪੱਤੀ ਪਰ ਐਂ ਖੁੱਲਦਾ।
ਪੱਤੀ ਪਰ ਤੇ ਐਂ ਖੁੱਲਦਾ।
ਪੱਤੀ ਵਾਲਾ ਟੁੱਟ ਗਈ ਉਹ।
ਜਿਹੜੀ ਸਾਂਭਦੀ ਆ।
ਲੱਗੀ ਵੀ ਐਂ ਕਿੱਲੀ ਜੀ। ਹਾਂ, ਉਹ ਡੀਂਗੀ ਹੋ ਗਈ ਵਿੱਚ ਨੂੰ, ਪੱਟ ਹੋ ਗਈ, ਉਹ ਬੈਂਡ ਹੋ ਗਈ।
ਉਹ ਜਿਹੜੀ ਸਾਂਭਦੀ ਆ ਬੱਤੀ ਨੂੰ।
ਦੂਜਾ ਕਰਾ ਲਈ ਭਾਈ, ਜਾਣ ਲੱਗਾ ਉੱਥੇ ਸੈੱਟ ਕਰਾ ਦੇ ਜਾ।
ਉਹ ਤੂੰ ਦੋ ਆਪਾਂ ਲਿਆ ਤੇ ਲਿਆਉਣਾ ਜਾ।
ਉਹ ਤੁਸੀਂ ਫੋਨ ਕਰਕੇ ਮੰਗਾਏ ਲਓ ਉਹੀ।
ਉਹ ਹੈ ਨਹੀਂ ਉਰੇ, ਸਨੀ ਗਿਆ ਹੋਇਆ ਕਿਤੇ।
ਉਹ ਸਨੀ ਨੇ ਥੋੜੀ ਲਿਆਉਣੇ ਆ, ਬੰਦੇ ਨੇ ਭੇਜਣੇ ਉਹ ਤਾਂ।
ਉਹਨੂੰ ਕਿਹਾ ਪੈਪ ਸਵਾਰਨਾ ਜਾ।
ਉਹ ਫੜਦਾ ਨੂੰ।
ਕਿਹੜਾ?
ਉਹ ਯਾਰ, ਉਹ ਗੋਲ ਟੋਪੀ।
ਉਹਨੂੰ ਕਹਿਣਾ 10 ਰੁਪਏ ਭੇਜ ਦੇ ਲੱਦ ਕੇ ਠੇਲੇ ਜੇ ਪਰ 50 ਰੁਪਏ ਲੈ ਲੂੰਗਾ, ਇਹਦਾ ਤੇਲ ਵੀ।
ਹਾਂ, ਉਹੀ ਤੈਨੂੰ ਕਹਿਣਾ ਮੈਂ।
ਪੁੱਛ ਤਾਂ।
ਪੁੱਛ।
ਕਰਦਾ ਮੈਂ ਉਹਨੂੰ। ਸਨੀ ਦਾ ਨੰਬਰ ਹੈ ਤੇਰੇ ਕੋਲ?
ਸਨੀ ਦਾ, ਹਾਂ।
ਦੇ ਫੋਨ ਲਾ ਕੇ ਆਪਣੇ ਵਾਲੇ ਤੇ ਦੇ ਲਾ ਕੇ।
ਸਨੀ ਦਾ ਚੰਡੀਗੜ੍ਹ ਹੋਣਾ।
ਸਨੀ ਨਿਕਲੇ।
ਯਾਰ, ਉਹਨੇ ਫੋਨ ਕਰ ਦੇਣਾ।
ਹੈ ਚ ਪਾ ਦੀ ਸੁੱਖੇ ਲਾਈਨਾਂ। ਹੈ ਚ ਪਾ ਦੀ। ਹਾਂ।
ਇਹ ਤਾਂ ਬਰਾਬਰ ਬਣਾ ਦੇਣੀ ਇੱਕ ਵਾਰੀ ਜਿਵੇਂ।
ਮਾੜੇ ਨਾਲ ਤਾਂ ਮੇਰੇ ਨਾਲ ਹੋ ਜਵੇ। ਆ ਕੇ ਨਾ ਕਰਾ ਦੂੰਗੇ ਮਾੜਾ ਜਿਹਾ।
ਹੋਰ, ਹੋਰ।
ਅੱਜ ਹੋਲੀ ਤੇ ਬਾਈ ਭਈਏ ਲੱਗੇ ਪਏ ਹੋਲੀ ਮਨਾਉਣ, ਟਰੈਕਟਰ ਉੱਤੇ ਆ।
ਹਾਂ।
ਹੁਣ ਲੈ ਕੇ ਆਏ ਟਰੈਕਟਰ ਅਸੀਂ।
ਭਈਏ ਠੀਕ ਆ ਤੇ ਕਿੱਕਣਾ ਹੈ?
ਤੈਨੂੰ ਕਿਆ ਲੱਗਦਾ? ਤੈਨੂੰ ਕਿਆ ਲੱਗਦਾ?
ਠੀਕ ਤਾਂ ਨਹੀਂ ਹੋਣੇ ਹੁਣ?
ਫੇਰ?
ਹੁਣ ਨਹੀਂ ਠੀਕ ਹੋਣੇ ਉਹ।
ਟਰੈਕਟਰ ਨਹੀਂ ਤੇ ਆਉਣ ਦਿੰਦੇ।
ਹੁਣ ਨਹੀਂ ਉੱਠਦੇ ਕੱਲ ਸਹੀ ਨਹੀਂ ਉੱਠਦੇ।
ਮੈਂ ਮਿਸਤਰੀ ਲੱਗਿਆ ਹੋਇਆ।
ਕੱਲ ਸਹੀ ਨਹੀਂ ਉੱਠਦੇ।
ਹਾਂ।
ਪਰਸੋਂ ਨੂੰ ਆਉਂਗੇ ਹੁਣ ਮੇਰੇ।
ਹਾਂ। ਉਹ ਨਹੀਂ ਉੱਠਦੇ।
3 ml ਪੈਣੀ ਆ, 5 ml, 10 ml ਪਾਣੀ ਚ ਸੌਰੀ।
ਬਾਈ ਹਰਸ਼ੀ ਬੋਲਦਾ ਜੀ।
ਉਧਰ ਸੁੱਖੇ ਨੂੰ ਫੋਨ ਆ ਗਏ।
ਆ ਗਏ ਦੁਕਾਨ ਪਰ।
ਐਮ ਉਹਦਾ ਕਬੂਤਰਬਾਜ਼ੀਆਂ ਦਾ।
ਅੱਛਾ, ਅੱਛਾ, ਉਹ ਮਾੜਾ ਜਿਹਾ ਮੈਂ ਐਂ ਕਹਿੰਦਾ ਥਾ, ਉਹ ਭਈਆ ਯਾਰ ਸੀਮੈਂਟ ਛੱਡ ਜੂਗਾ 10 ਕਿੱਥੇ।
ਉਹ ਵੀ 10 ml ਪਾਣੀ ਚ ਫੇਰ ਲੱਗਣੀ।
ਹਾਂ, ਮਿਸਤਰੀ ਖੜਾ ਹੈ।
ਕੁਲਦੀਪ ਦੀ ਦੁਕਾਨ ਕੋਲ ਬੈਠੇ।
ਕੁਲਦੀਪ ਦੀ ਦੁਕਾਨ ਕੋਲ ਭੇਜ ਦੇ ਬਸ।
ਪਹਿਲਾਂ ਤਿੰਨ ਪੈਣੀਆਂ ਉਹਦੀਆਂ, ਉਹਦੀਆਂ ਦੋ ਪੈਣੀਆਂ।
ਕੁਲਦੀਪ ਦੀ ਦੁਕਾਨ ਕੋਲ।
ਹਾਂ, ਉਹ ਇੱਕ ਨੂੰ ਲਾਉਣੀ ਆ ਉਹ।
ਦੂਆ ਬੰਦਾ ਲੋਹੇ ਤਾਰ ਕੇ ਗਿਆ ਤਾ, ਇਹਨੂੰ ਨਹੀਂ ਪਤਾ ਹੋਣਾ।
ਪਤਾ ਹੁਣ, ਪਤਾ ਇਹਨੂੰ ਕਿਆ ਏ, ਐਡਾ ਕਿਹੜਾ ਘੜੂਆ ਇਹ। ਚਾਰ ਤਾਂ ਗਲੀਆਂ ਏ।
ਵਾਲੀ ਪਈ ਨਹੀਂ ਲਾ ਦੇ।
ਸਾਹਮਣੇ ਹੀ ਆ।
ਕਡੈਰੀ ਕੋਲ ਆ ਜਾਵੇ ਯਾਰ, ਹਾਂ।
ਇਕੱਠੀ ਲਾਉਣੀ ਆ। ਫਿਰ ਉਸ ਤੋਂ ਬਾਅਦ
ਆ ਉਹੀ ਜਿਹੜਾ ਪਹਿਲਾਂ
ਹਾਂ।
ਕਰਦੇ ਉਹ ਕੀੜਿਆਂ ਦੀ ਦਵਾਈ ਦੱਸੀ ਜੀ।
ਅੱਛਾ।
ਕਿਉਂਕਿ ਉਹ ਜੇ ਲੋੜ ਤੋਂ ਜ਼ਿਆਦਾ ਦੇ ਦੇਵੇ, ਮਾਤਰਾ ਤੇ ਵੱਧ ਦੇ ਦੇਵੇ ਨਾ ਜ਼ਿਆਦਾ ਕਿਤੇ ਉਹ, ਹਾਂ। ਫਿਰ ਉਹ ਨੁਕਸਾਨ ਕਰਦੀ ਤੇ ਨਾ ਸੁਕਾ ਦਿੰਦੀ ਹੈ ਜਮਾਂ ਹੀ। ਹਾਂ। ਫਿਰ ਲੱਸਾ ਪੇਡਾ ਹੋ ਜਾਂਦਾ ਜਿੱਕਣਾ ਕਹਿੰਦੇ ਆਪਾਂ। ਹਾਂ। ਫਿਰ ਉਹਦੇ ਖਾਤਰ ਦੁਬਾਰੇ ਜਿਹੜਾ ਦਹੀਂ ਦੇ ਉੱਪਰ ਨਿੱਤਰਵਾਂ ਪਾਣੀ ਹੁੰਦਾ, ਹਾਂ। ਫਿਰ ਉਹ ਦੁਬਾਰੇ ਦੇਣਾ ਪੈਂਦਾ।
ਆ ਚਾਚੇ ਦਾ ਵੀ ਦੱਸ ਦੇ, ਬੁੱਲ ਸੁੱਜੀ ਜਾਂਦਾ। ਚਾਚੇ ਦਾ ਵੀ ਦੱਸ ਦੇ।
ਇਹ ਕਬੂਤਰਾਂ ਦਾ ਕੋਰਸ ਕਰਿਆ, ਬੰਦਿਆਂ ਵਾਲਾ ਨਹੀਂ ਕਰਿਆ ਮੈਂ।
ਬੰਦੇ ਵਾਲਾ ਵੀ ਕਰ ਹੈਗਾ ਇਹ।
ਐਕਸਪੈਰੀਮੈਂਟ ਹੈ ਸਹੀ।
ਇਹ ਭਾਈ, ਇਹ ਖਾਣੇ ਪੀਣੇ ਦੀ ਐਲਰਜੀ ਹੁੰਦੀ ਕਿਸੇ ਚੀਜ਼ ਦੀ ਨਾ, ਐਲਰਜੀ ਹੋ ਜਾਂਦੀ ਹੈ। ਜਿੱਕਣਾ ਖੱਟਾ ਖਾ ਲਾ, ਖੱਟਾ ਐਲਰਜੀ ਕਰ
ਇਹਨੂੰ ਬਾਈ ਖੱਟਾ ਕਰਦਾ, ਲੱਸੀ ਤੇ ਛੱਡਦਾ ਨਹੀਂ।
ਬਸ ਫਿਰ ਉਹ
ਇੱਕ ਦਿਨ ਦਾ ਬੁੱਲ ਐ ਹੋ ਜਾਂਦਾ।
ਹਾਂ, ਲੱਸੀ ਦਾ ਹਾਲ ਨਹੀਂ ਹੈ। ਲੱਸੀ ਕਿਤੇ ਉਹਨਾਂ ਨੇ ਲੱਸੀ ਕਿਤੇ 6 ਮਹੀਨੇ ਬਾਅਦ ਪੀਤੀ ਆ।
ਹੁਣ ਯਾਰ ਤੁਸੀਂ ਇੱਕ ਚੀਜ਼ ਦੇਖੀ ਆ?
ਇਹਨੇ ਤਕਲੀਫ ਝੱਲਣਾ ਨਹੀਂ, ਖਾਣਾ ਥੋੜਾ ਛੱਡਣਾ।
ਠੀਕ ਆ ਫਿਰ, ਕਿਆ ਲੈ ਜਾਣਾ ਹੋਰ?
ਆਏ ਬੋਲੇ ਆਏ ਜਦੋਂ ਪੂਰੀ ਚਲਾਈ ਉਹਨੇ।
ਉਹ ਪਤਾ ਕਿਆ ਯਾਰ ਜੀ,
ਕੋਲ ਖਾਣਾ ਪੀਣਾ ਤੇ ਭੈਣ ਚੋ ਬਰਗਰ ਖਾਈ ਜਾਣੀ, ਲੱਸੀ ਪਤਾ ਕਿਆ ਚੀਜ਼ ਹੈ?
ਐਨ ਚਾਚੇ ਕਿਆ ਪਤਾ।
ਮੂੰਹ ਦੇ ਕੇ ਫਿਰੀ ਜਾਏਗਾ।
ਮੂੰਹ ਲੱਸੀ ਥੋੜਾ ਹੁੰਦਾ, ਉਹਦਾ ਜ਼ੁਕਾਮ ਹੋ ਗਿਆ ਕੁਦਰਤੀ।
ਓਏ ਨਹੀਂ ਯਾਰ, ਅੱਗੇ ਵੀ ਤਾਂ ਹੁੰਦਾ ਦਲਵੀਰ।
ਨਹੀਂ, ਨਹੀਂ। ਤੁਸੀਂ ਇੱਕ ਗੱਲ ਤੁਸੀਂ ਮੰਨੋਗੇ? ਹਾਂ। ਯਾਰ ਢਿੰਦੇ ਨੂੰ ਰੋਟੀ ਖਾ ਕੋਈ ਉਹ ਫਿੱਟ ਨਹੀਂ ਨਾ ਹੈਗੀ।
ਹਾਂ।
ਹੈਂ? ਕਿਉਂਕਿ ਖੂਨ ਨੂੰ ਐਲਰਜੀ ਕਿਹੜੀ ਚੀਜ਼ ਤੇ ਆਪਾਂ ਨੂੰ ਨਹੀਂ ਪਤਾ ਹੈਗਾ।
ਹੁਣ ਖਾਈ ਜਾਂਦਾ ਏ।
ਆਪਾਂ ਸਭ ਕੁਝ ਹਾਜ਼ਮ ਕਰੀ।
ਨਾ ਹੁਣ ਸੈੱਟ ਆ ਉਹਦਾ, ਪਹਿਲਾਂ ਦੀ ਛੋਟੇ ਜਿਹੇ ਨੂੰ।
ਹੈਂ, ਆਹੋ ਮੈਂ ਮੰਨਦਾ।
ਹੁਣ ਤਾਂ ਐਲਰਜੀ ਉਹ ਵੀ ਨਹੀਂ ਰਹਿਣੀ ਉੱਤੇ।
ਵਜਨ ਬਹੁਤ ਟੁੱਟ ਗਿਆ ਕਹਿੰਦਾ।
ਹਾਂ, ਕਹਿੰਦਾ
ਵਜਨ ਬਹੁਤ ਟੁੱਟ ਗਿਆ ਕਹਿੰਦਾ।
ਹਾਂ।
ਐਲਰਜੀ ਕਰੇ ਨਹੀਂ।
13 ਕਿਲੋ ਵਜਨ ਟੁੱਟ ਗਿਆ।
ਹਾਂ ਬਾਈ, ਪਾਣੀ ਦਾ ਫਰਕ ਆ ਮੈਨੂੰ ਤਕਲੀਫ।
ਪਾਣੀ ਦਾ ਫਰਕ ਨਹੀਂ ਬਾਈ, ਕੰਮ ਹੈ।
ਹੈਂ?
1 ਵਜੇ ਉੱਠਣਾ ਸੁੱਕੇ, 1 ਵਜੇ ਉੱਠਣਾ।
ਬੇਆਰਾਮੀ ਆ।
ਉਰੇ ਹੁਣ ਮੇਰੇ ਵਰਗੇ ਨੇ ਵਾਲਾਂ ਨੂੰ ਡਾਈ ਲਾ ਕੇ ਕਾਲੇ ਚਿੱਟੇ ਹੋਏ ਵੇ ਜਿੱਕਣਾ ਹੁੰਦੇ ਆ, ਕਾਲੇ ਕਰ ਲੈਣੇ ਆ। ਬਾਈ ਉੱਥੇ ਕੰਮ ਹੈ ਜਿੱਕਣਾ ਮਿਹਨਤ ਕਹਿੰਦੇ ਦਿਨ ਰਾਤ ਦੀ ਆ ਨਾ, ਉੱਥੇ ਬੰਦਾ ਟਾਈਮ ਨਹੀਂ ਲੱਗਦਾ ਇਹਨਾਂ ਚੀਜ਼ਾਂ ਦਾ। ਉਰੇ ਆਪਾਂ ਟੌਰ ਤੇ ਫਿਰੀ ਜਾਂਦੇ ਆ ਕੱਪੜੇ ਪਾ ਕੇ।
ਇੱਥੇ ਸਾਰੇ ਆਏ ਫਿਰਦੇ ਜਿਹੜਾ ਦੇਖਦਾ ਇੱਧਰ।
ਸਾਡੇ ਹਾਲ ਦੇਖ ਲੈ।
ਹਾਂ, ਕਿਆ ਹਾਲ ਹੈ ਤੁਹਾਡੇ?
ਕਿਹੜਾ ਕਦੇ ਪਾਇਆ ਹੋਵੇ ਚੱਜ ਦਾ ਕੱਪੜਾ? ਵਿਆਹ ਸ਼ਾਦੀਆਂ 'ਚ ਬੇਸ਼ੱਕ ਪਾ ਲਈਏ।
ਹਾਂ, ਨਾ ਸਹੀ ਗੱਲ ਆ ਬਾਈ।
ਹੈ ਕਿ ਨਹੀਂ? ਹੁਣ ਅਸੀਂ ਇੱਥੇ ਚਿੱਟੇ ਕੁੜਤੇ ਪਜਾਮੇ ਪਾ ਕੇ ਫਿਰੀ ਜਾਈਏ ਡੋਲਾਂ ਪਰ, ਕਿੱਥੇ ਕੰਮ ਹੋ ਜੂਗੇ?
ਸਹੀ ਗੱਲ ਆ।
ਲੈ ਬਾਕੀ ਠੀਕ ਹੈ ਭਾਈ।
ਸਾਡੇ ਦੋ ਬਿਜ਼ਨਸ ਆ, ਇੱਕ ਡੰਗਰ, ਇੱਕ ਮੈਸਾਂ, ਨਾ ਇੱਕ ਆਹ ਖੇਤੀ।
ਹਾਂ।
ਇਹ ਦੋਏ ਚਿੱਟੇ ਕੱਪੜੇ ਪਾ ਕੇ ਹੋਣ ਵਾਲੇ ਹੈਗੀ ਆ।
ਨਾ ਹੁੰਦੇ ਹੈਗੇ ਆ।
ਕੌਣ ਕਰਦਾ ਚਿੱਟੇ ਕੱਪੜੇ ਪਾ ਕੇ?
ਇਹ ਧੋਣੇ ਰੋਜ਼ ਪੈਂਦੇ, ਹੋਰ ਕਿਆ, ਚਿੱਟੇ ਕੱਪੜੇ ਪਾ ਕੇ ਕਰ ਲੋ। ਉਹ ਠੀਕ ਨਹੀਂ ਯਾਰ।
ਹਾਂ, ਫਿਰ ਉਹਨਾਂ ਦਾ ਰੋਜ਼ ਧੋਈ ਜਾਏ।
ਧੋਣੀ ਆ ਤਾਂ ਧੋਣੇ ਤਾਂ ਪੈਣੇ ਹੀ ਆ ਯਾਰ।
ਉਹ ਫਿਰ ਘਰ ਦੇ ਵੀ ਤਾਂ ਕੰਮ ਲਾਉਣੇ ਆ ਕਿਤੇ।
ਚੱਲ ਆ ਵੀ ਨਿਬੜ ਗਿਆ ਕੰਮ ਇੱਧਰ ਬਾਹਰਲਾ।
ਬਹੁਤ।
ਖੁਰਲੀ ਦਾ ਕਰਕੇ ਸ਼ੁਰੂ।
ਇਹ ਬਹੁਤ
ਖੁਰਲੀ ਦਾ ਸਟਾਰਟ ਕਰਾਉਣਾ
ਇਹ ਬਹੁਤ ਆ ਨਾ ਕੰਮ, ਚੱਲ ਨਿਬੜ ਗਿਆ ਅੱਜ।
ਤਿਆਰ ਹੋਣਾ ਜਾਂ ਖੁਰਲੀ ਬਣਨੀ, ਹੁਣ ਆਊਟ ਆਊਟ ਜਿਹਾ ਲੱਗੀ ਜਾਂਦਾ ਹਲੇ। ਸਮਾਨ ਜਾ ਕਰੀ।
ਯਾਰ ਮੇਰੀ ਨਾ ਇੱਕ ਦਿਨ ਚ ਬਣਾਤੀ, ਦੂਏ ਦਿਨ ਲਿਪ ਗਿਆ ਇਹ।
ਡੰਗਰ ਕਿਵੇਂ ਗਏ ਬੰਨੇ ਤੇ?
ਡੰਗਰ ਤਾਂ ਮੈਂ ਪੰਜਵੇਂ ਛੇਵੇਂ ਦਿਨ ਜਦ ਸਿਆਲ ਤਾਂ ਨਾਲੇ ਪੰਜਵੇਂ ਛੇਵੇਂ ਦਿਨ।
ਦੋ ਚਾਰ ਦਿਨ ਮੈਂ ਜਿਹੜੀ ਲਿਪਣਾ ਯਾਰ ਨੂੰ ਅਸੀਂ
ਇਹ ਲੈ। ਯਾਰ ਉਹਨੂੰ ਧੁੱਪ ਨਹੀਂ ਲੱਗੀ ਹੋਲੀ ਨੂੰ।
ਉਹਦਾ ਪਤਾ ਖੁਰਲੀ ਤੇ ਬਣਾਉਣੇ ਨੂੰ ਟਾਈਮ
ਖੁਰਲੀ ਨੂੰ ਧੁੱਪ ਨਹੀਂ ਲੱਗੀ ਉਹ ਦਿਨਾਂ ਚ। ਐਕਣੀ ਮੈਂ ਪੰਜ ਛੇ ਦਿਨ
ਖੁਰਲੀ ਬਣਾ ਕੇ
ਤੇਜ਼ ਲੱਗਦਾ ਸੀਮੈਂਟ, ਤੇਜ਼ ਲੱਗਦਾ ਉਹਨੂੰ ਪੰਜ।
ਉਤਰਦਾ ਨਹੀਂ ਪੈਂਦਾ ਵਿੱਚ ਮਿੱਟੀ ਮੁੱਟੀ।
ਇਹ ਚੀਜ਼ ਆਏ ਆ।
ਤੇਰਾ ਹੁਣ ਤਾਂ ਪਾਈ ਜਾਣ।
ਇਹਨੂੰ ਟੇਪਦੇ ਆ, ਫੇਰ ਗੱਜ ਮਾਰਦੇ, ਗਰਮਾ ਟਾਈਮ ਲੱਗਦਾ ਜੀ। ਕਾਂਡੀ ਪਲਾਸਟਰ ਜਿਹੜਾ ਉਹ ਮਾਰਨਾ ਹੈ।
ਉਹਨੂੰ ਟਾਈਮ ਨਹੀਂ ਲੱਗਣਾ।
ਪਤਾ ਨਹੀਂ ਲੱਗਾ, ਕਮਰਾ ਘੁਮਾ ਵੀ ਦਿੱਤਾ ਦੁਪਹਿਰ ਦੁਪਹਿਰ। ਸਾਰਾ ਦੇਖ।
ਉਹ ਹੋਰ ਆ, ਉਹ ਚਾਚੇ ਨਾਲੇ ਆਏ ਆ।
ਲਪਾਈ ਵਰਗਾ ਹੀ ਹੋਇਆ ਬੰਦਾ ਉਹ।
ਸਫਾਈ ਤਾਂ ਪੂਰੀ ਜਦੀ ਮੈਂ ਗਰਮਾਲਾ ਹਟਾ। ਪਤਾ ਕਿਆ ਕਰਿਆ? ਆਏ ਮਾਰ ਕੇ ਨਾ ਉੱਪਰ ਐਗ ਪਾ ਕੇ ਇਹ, ਆਏ ਫੇਰ। ਆ ਦੇਖ ਲੈ।
ਲਪਾਈ।
ਆਹ ਦੋ ਕੰਮ
ਇਹਦਾ ਆਰੇ ਦਾ ਪਤਾ ਲੱਗਦਾ।
ਆਹ ਦੇਖ ਲਾ, ਸਮਝ ਆਉਂਦਾ।
ਤੈਨੂੰ ਰਿਲੈਕਸ ਵਾਲੀ
ਸਫਾਈ ਬਹੁਤ ਦੇ ਗਿਆ ਬੰਦਾ।
ਇਹ ਭਾਈ, ਇਹ ਨਾ ਪਤਾ ਕਿਆ ਹੈ?
ਓਏ ਚਾਚੇ, ਤੈਨੂੰ ਰਿਲੈਕਸੋ ਕੰਪਨੀ ਵਾਲੇ ਨਾ ਦੇਖ ਲਵੇ।
ਭਾਈ, ਇਹਦੀ ਐਡ ਦਊਂਗਾ ਮੈਂ, ਆਪਦੇ ਨਾਲ ਚੱਲਦੀ ਆ, ਗਿਫਟ ਕਰ।
ਚੱਲ ਕੋਈ ਨਹੀਂ।
ਭਾਈ, ਪਤਾ ਗੱਲ ਕਿਆ ਹੈ, ਅਸੀਂ ਲੱਕੜੀ ਦੇ ਗਰਮਾਲੇ ਤਾਂ ਹੀ ਲੈਂਦੇ ਸਾਡੀ ਨਵੀਂ ਨਵੀਂ।
ਮੈਂ ਸੋਚਦਾ ਹੀ ਤਾਂ ਮੈਂ ਵੀ ਅੱਜ ਵੀ
ਹਾਂ।
ਹੈ ਕਿ ਨਹੀਂ?
ਲੈ ਗਰਮਾਲਾ ਤਾਂ ਪਸੰਦ ਆਇਆ ਜਿਹੜਾ ਮੈਂ ਲਿਆਇਆ।
ਹੈਂ?
ਗਰਮਾਲਾ ਤਾਂ ਪਸੰਦ ਆ।
ਅੱਛਾ, ਫਿਰ ਤਾਂ
ਗਰਮਾਲਾ ਆ ਲਿਆਂਦਾ, ਬਹੁਤ ਵਧੀਆ ਹੈ।
ਬਹੁਤ ਵਧੀਆ ਗਰਮਾਲਾ।
ਬੜਾ ਹੈ, ਨਾਲੇ ਉਹ ਵੀ ਕੰਮ ਪੂਰਾ ਖਿੱਚਦਾ ਲੱਕੜੀ ਦਾ।
ਉਹ ਆਪਣੀ ਇੱਟ ਹੀ ਚੱਕ ਲਿਆ ਮੇਰੇ ਘਰ ਤੇ।
ਅੱਛਾ, ਅੱਜ ਮੁੰਡੇ ਨੇ ਚੱਕ ਲੈ ਫੱਟੇ ਹੈਂ।
ਹੈ ਸੁੱਖੇ?
ਇਹ ਭਾਈ ਜਿੱਕਣਾ ਕਹਿੰਦੇ ਨਹੀਂ ਹੁੰਦੇ ਵੀ।
ਉਹ ਇੱਟ ਹੀ ਚੱਕ ਲਿਆ ਮੇਰੇ ਘਰ ਤੇ ਆਪਣੀ।
ਕਿਹੜੀ?
ਕੱਲ ਡੁੱਬਣਾ ਆ ਗਿਆ ਤਾਂ ਇੱਥੇ ਖਾਲੇ ਤੇ।
ਕਿਹਨੇ ਖਾਲੇ ਤੇ? ਸਨੀ ਦੇ।
ਕੱਲ ਨਵਾਂ ਟੋਕਰਾ ਫੂਕਤਾ।
ਦਿਲ ਹੋਣਾ ਚਾਹੀਦਾ ਜਵਾਨ। ਉਹ ਐਵੇਂ ਥੋੜ੍ਹਾ ਕਹਿ ਕੇ ਦਿਲ ਹੋਣਾ ਚਾਹੀਦਾ ਜਵਾਨ ਮਰਾ ਵੀ ਰੱਖੇ।
ਜਗ੍ਹਾ ਹੀ ਨਾ ਅੱਗ ਨੂੰ ਭਾਈ ਜਗ੍ਹਾ ਨਾ ਮਿਲੇ ਅੱਗ ਬਾਲਣੇ ਨੂੰ।
ਲੱਗਣ ਕਿੱਥੇ ਲੱਗ ਗਿਆ?
ਬਸ ਠੀਕ ਹੈ, ਠੀਕ ਹੈ, ਉੱਥੇ
ਇਹਨਾਂ ਦੇ ਦਿਲਪ੍ਰੀਤ ਦਾ ਟੀਨਾ ਪਰ ਲੱਗ ਗਿਆ ਥਾ।
ਅੱਛਾ।
ਦੁਪਹਿਰੇ ਨੂੰ।
ਹਾਂ।
ਉਹਨੇ ਨਾਲੇ ਬੱਕਰੀਆਂ ਖਾ ਲਈਆਂ ਉਹਨੇ ਭਾਈ।
ਅੱਛਾ, ਫੇਰ?
ਭਾਈ ਨੇ ਸਾਡੇ ਮੈਂ ਖਾ ਲੈਣੀਆਂ ਹੁਣ।
ਹਾਂ।
ਬੱਕਰੀਆਂ ਪਿਆ ਜ਼ਿਆਦਾ।
ਉਹ ਗਿਰ ਗਿਆ।
ਉਹ ਬੱਕਰੇ ਪਤਾ ਕਿਆ?
ਉਹ ਗਿਰ ਗਿਆ।
ਲੱਗਿਆ ਕਿੱਥੇ ਦੇਖ ਲਾ ਉਰੇ ਆ ਕੇ ਘਰਾਂ।
ਉੱਥੇ ਲੱਗਿਆ ਫਿਰ ਇਹਨਾਂ ਦੇ ਕੁਲਦੀਪ ਭਰਾ ਦੇ, ਉਹ ਸਾਲਾ ਥੱਲੇ ਗਿਰ ਗਿਆ, ਪੋਲਾ ਟੁੱਟ ਗਿਆ ਕਹਿੰਦੇ। ਕੱਲ ਤਾਂ ਭੜਕਾ ਫਿਰ ਪੁੱਛਦਾ ਸੀ ਕਿਹੜੇ ਸਪੀਡ ਨਾਲ।
ਆ ਫਿਰ ਭੜਕ ਜਾਂਦਾ ਉਹ।
ਕੱਲ ਤਾਂ ਖਿਜਿਆ ਪਿਆ ਤਾ ਉਹ।
ਮੈਂ ਕਹਿੰਦਾ ਜੇ ਨਾ ਭੱਜਦੇ, ਖਾ ਲੈਂਦੇ, ਆਪਾਂ ਵੀ ਖਾ ਲੈਂਦੇ।
ਉਹਦੇ ਲੋਟ ਨਹੀਂ ਤਾਂ ਆਉਂਦਾ ਕੰਮ।
ਇਹਨੂੰ ਕੋਈ ਚੁੰਬੜ ਕੇ ਫਟਾਫਟ ਤਾਂ।
ਧੂੰਆਂ ਕਰਿਆ ਬਹੁਤ ਫਟਾਫਟ, ਤਾਂ ਉਹਨੇ ਨੱਠਿਆ। ਉਹ ਛੋਟਾ ਡੂਮਣੀ ਹੁੰਦੀ ਕਹਿੰਦੀ, ਡੂਮਣੀ ਹੁੰਦੀ।
ਅੱਛਾ।
ਇਹ ਸਾਲੀ ਮਗਰ ਪੈ ਜਾਂਦੀ ਆ ਇਹ।
ਹਾਂ।
2 ਵਜੇ ਤੋਂ 2-3 ਘੰਟੇ ਵੀ ਘੁੰਮੀ ਗਈਆਂ ਬਾਅਦ ਵਿੱਚ ਬੱਕਰੀਆਂ।
ਹੋਰ ਅੱਜ ਵੀ ਘੁੰਮਦੇ, ਅੱਜ ਗਈਆਂ।
ਉਹ ਸਾਡੇ ਸੰਦੂਕ ਬਾਹਰ ਪਿਆ ਰਹਿੰਦਾ ਉਹਦਾ।
ਫਿਰ ਉੱਥੇ ਵੜਿਆ ਸਾਡੇ ਪਾਥੀਆਂ ਕਿੰਨੀ, ਮੈਂ ਕਿਹਾ ਹੁਣ ਪਾਥੀਆਂ 'ਚ ਲੱਗੂਗਾ। ਉੱਥੇ ਦੇ ਵੀ ਲੱਗ ਗਿਆ ਸਾਲਾ ਉੱਪਰ ਨੂੰ, ਫਿਰ ਪਤਾ ਲੱਗ ਗਿਆ ਫਿਰ।
ਠੰਡੀ ਜਗ੍ਹਾ ਲੱਭਦਾ ਇਹ।
ਹਾਂ, ਠੰਡੀ ਜਗ੍ਹਾ ਨੂੰ ਆਉਂਦਾ ਹੁਣ, ਹੁਣ ਉਹੀ ਹੋ ਗਈ, ਹੁਣ ਠੰਡੀ ਜਗ੍ਹਾ ਨੂੰ ਆਉਣਾ ਇਹਨੇ। ਪਾਥੀਆਂ ਵੀ ਵੜ ਜਾਂਦਾ ਇਹ।
ਹਾਂ।
ਡੂਮਣੀ ਹੁੰਦੀ ਆ।
ਧੁੱਪ ਨਾ ਲੱਗੇ ਬਸ ਇਹਨੂੰ।
ਹੁੰਦੀ ਇੰਨੀ ਕੁ ਆ ਇਹ। ਹਾਂ। ਇੰਨੀ ਕੁ ਹੁੰਦੀ ਹੱਦ ਵੱਧ ਤੇ ਵੱਧ। ਹਾਲ ਹੀ ਹੋਈ ਗੱਲ ਤਾਂ। ਕੱਲ ਫੱਫੜਾ ਵਾਲਾ ਡੱਬੀ ਵੀ ਲਿਆ, ਫੂਕ ਵੀ ਲਿਆ, ਕਬਾੜੇ ਵੀ ਕੁਛ ਚੱਕ ਕੇ ਉਹ ਪੈਟਰੋਲ ਵਾਲੀ ਬੋਤਲ ਸੋਹਣੀ ਗਲੀ ਦੇ ਉੱਪਰ।
ਹਾਂ।
ਟੋਕਰੇ ਪਰ।
ਹਾਂ।
ਟੋਕਰੇ ਪਰ ਜਾ ਕੇ ਕਿੱਕਣਾ ਪਈ।
ਟੋਕਰਾ ਹੀ ਫੂਕਤਾ।
ਹੋਰ।
ਜਿਹੜਾ ਡੰਗਰਾਂ ਵਾਲਾ।
ਭਾਈ, ਉਹ ਓਏ ਹਰਸ਼ਵੀਰ, ਓ ਹਰਸ਼ਵੀਰ, ਮੈਂ ਆਏ ਬੈਠਾ ਇੱਧਰ ਨੂੰ ਸਾਈਡ ਪਰ ਨੂੰ, ਇੱਧਰ ਆਏ, ਅੱਗ ਸਿੱਟ ਕੇ ਅੱਗ ਬਾਲਤੀ, ਮੇਰੀ ਦਾੜ੍ਹੀ ਨੂੰ ਆਈ, ਮੈਂ ਤਾਂ ਜਦ ਉੱਠਣਾ ਤਾਂ ਕਿਤੇ ਇੱਕ ਸਾਈਡ ਤੇ ਹੋਣੀ ਹੁੰਦੀ।
ਪੈਟਰੋਲ, ਡੀਜ਼ਲ ਸਿੱਟ ਕੇ ਸਿੱਟਣਾ ਅੱਗ ਉੱਗ ਲਾਉਣੇ ਨੂੰ, ਪੈਟਰੋਲ ਨਾ ਸਿੱਟੇ।
ਬਹੁਤ ਤੇਜ਼ ਆਈ ਅੱਗ।
ਬਹੁਤ ਬੁਰਾ ਕੰਮ
ਹਾਂ ਭਾਈ।
ਚੱਲ ਆਏਗਾ ਹੁਣ, ਵਿਹਲੇ ਹੋ ਜਾਣਾ ਅੱਜ ਆ ਕਮਰੇ ਚ। ਇਹਦੇ ਤਾਂ ਕੱਲ੍ਹ ਨੂੰ ਗੇਟ ਫਿੱਟ ਕਰ ਦੇਣਾ।
ਲੈ, ਹੁਣ ਕਰਨਾ ਗੇਟ।
ਨਹੀਂ, ਨਹੀਂ, ਹੁਣ ਨਹੀਂ ਕਰਨੀ।
ਗੇਟ ਫਿਰ ਫਰਸ਼ ਗਿੱਲਾ ਹੋਣਾ ਨਾ ਹਲੇ।
ਲੱਗਣਾ ਨਹੀਂ।
ਸਾਜਰੀ ਸਾਜਰੀ ਲਾ ਦੇਵਾ।
ਰਾਤ ਨੂੰ ਬਿੱਲੀ ਘੁੰਮ ਜਾਣੀ ਅੰਦਰ।
ਉਹ ਫਿਰ
ਫਿਰ ਕੀ ਹੋ ਗਿਆ?
ਮੂਹਰੇ ਲਾ ਦੂੰਗੇ ਹਲੇ, ਮੂਹਰੇ।
ਨਹੀਂ, ਨਹੀਂ, ਬਿੱਲੀ ਘੁੰਮ ਜਾਣੀ ਉਹਦੀ।
ਤਾਂ ਬਿੱਲੀ ਨੂੰ ਹਲੇ ਉੱਥੇ ਪੱਥਰ ਲਾਉਣ ਲੱਗਿਆ, ਤੂੰ ਪਾਉਣੀ ਹੈ।
ਹਾਂ। ਬਿੱਲੀ ਨੂੰ
ਉਹ ਜੇ ਪਹਿਲਾਂ ਫਿੱਟ ਕਰਕੇ ਫਰਸ਼ ਪੇ ਦੂੰਗਾ ਐ ਤਾਂ।
ਫਿੱਟ ਕਰਕੇ ਫਰਸ਼ ਲਾ।
ਉਹ
ਨਾਲੇ ਘੁਮਾ ਕੇ ਦੇਖ ਲੂੰਗਾ।
ਹਾਂ, ਕਿਤੇ ਸੋਚੋ ਤਖਤਾ ਬਣਾਉਣਾ ਪੈਂਦਾ।
ਹੋ ਛਿੱਟੇ ਪੈ ਜਾਣੇ, ਖਰਾਬ ਜਿਹਾ ਹੋ ਜਾਣਾ ਉਹਨੇ।
ਉਹ ਕੁਛ ਨਹੀਂ ਹੁੰਦਾ ਬਾਈ, ਜੇ ਹੁਣ ਨਾ ਫਿੱਟ ਕਰੇ ਨਾ, ਸਵੇਰੇ ਕੋਈ ਤਖਤੇ ਹੀ ਨਾ ਲੱਗੇ, ਫਰਸ਼ ਉੱਚਾ ਹੋ ਜਾਵੇ।
ਫਰਸ਼ ਵੀ ਤੁਹਾਨੂੰ ਦਰਵਾਜ਼ਾ ਬਣਾਉਣਾ ਪੈਣਾ।
ਆਹੋ, ਲੈ ਆਪਣੇ ਇੰਨਾ ਕੁ ਫਰਕ ਰਖਾਇਓ ਬਸ।
ਹਾਂ, ਫਿਰ ਅੰਦਰ ਚੂਹੀ ਵੀ ਨਾ ਵੜਿਆ, ਇਹ ਦੇਖ ਲਾ।
ਹਾਂ।
ਚੂਹੀ ਨਾ ਵੜ ਜਾਵੇ।
ਨਹੀਂ, ਉਹ ਤਾਂ ਆ ਜਾਂਦੀ ਹੈ ਜਾਂ ਖੋਲ ਦੇ।
ਛੋਟੇ ਜਿਹੀ ਨਾ ਖੋਲਣਾ ਗਿਆ, ਕਾਹਦੇ ਖਾਤਰ ਰੱਖਣਾ ਹੈ?
ਅੱਛਾ, ਚਲੋ।
ਇਹਦਾ ਸਮਾਨ ਨੂੰ ਚੱਕਣ ਦਾ ਖੋਲਣਾ।
ਤੁਹਾਡਾ ਕਹਿਣ ਦਾ ਮਤਲਬ ਖੁੱਲਿਆ ਨਹੀਂ, ਜਿਹੜੀ ਸਪੇਸ ਬਿਲਡ ਜੀ ਆ।
ਹਾਂ, ਮਾੜੀ ਜਿਹੀ।
ਮਾੜੀ ਜਿਹੀ ਰੱਖੀ।
ਮਾੜੀ ਨਾ, ਮਾੜੀ ਜਿਹੀ ਬਿਲਡ ਜੀ ਵੜ ਜਾਂਦੀ ਕੋਈ।
ਫੇਰ
ਯਾਰ, ਉਹਦੇ ਵਾਲ ਜੇ ਹੁੰਦੇ ਉੱਪਰ ਫੁੱਲੇ ਵੇ, ਹੁੰਦੀ ਕਿੰਨੀ ਕੁ ਉਹ ਮਾਸ ਕਿੰਨੀ ਕੁ ਹੁੰਦੀ ਹੋਣੀ ਉਹ।
ਆਹੋ।
ਕੇਬਲ ਦੀ ਕੇਬਲ ਦੀ ਤਾਰ ਵਰਗੀ ਹੈ।
ਆਹੋ, ਫਿਰ ਗੋਇੰਦਾ ਕੁਛ ਨਹੀਂ ਹੋ। ਵਾਲੇ
ਨੁਕਸਾਨ ਬਹੁਤ ਕਰਦੀ ਆ। ਇੱਕ ਥੈਲੇ ਧੋਣੇ ਆ ਯਾਰ, ਕੱਲ੍ਹ ਨੂੰ ਬਾਲਟੂ ਦੇ ਥੈਲੇ ਵੀ ਧੋਣੇ ਸਾਰੇ, ਪੱਲੀਆਂ ਸਵਾਉਣੀਆਂ ਤੂੜੀ ਖਾਤਰ। ਸਾਰੇ ਥੈਲਾ ਜਿੰਨਾ ਪਿਆ ਹੁਣ ਭਰੇ ਪਏ ਥੈਲੇ, ਸਾਰੇ ਧੋਣੇ ਵਾਲੇ ਆ।
ਵੇਚਣੇ ਤਾਂ ਨਹੀਂ?
ਲੈ, ਵੇਚਣੇ ਕਿੱਥੇ, ਸਾਨੂੰ ਵੀ 50 60 ਜਾਏਗੀ ਯਾਰ।
ਹੈਂ?
ਤੂੜੀ ਹੁਣ ਥ੍ਰੈਸ਼ਰ ਵਾਲੀ ਜ਼ਿਆਦਾ ਸਾਡੀ ਪਕਾ ਨੂੰ।
ਹਾਂਜੀ, ਉਹਦਾ ਝਰਨਾ ਦਾ ਪਤਾ ਲਾ ਲਓ।
ਬਦਲ ਦੇਣਾ ਉਹ ਵੀ।
ਆ ਜਾ ਤਾਂ ਦੁੱਲਾ ਅੱਜ।
ਕਹਿੰਦਾ ਖੋਲ ਕੇ ਲਿਆ ਦੂੰ, ਮੈਂ ਬਣਾ ਦਿੰਦਾ, ਮੈਂ ਖੋਲ ਕੇ ਤੂੰ ਹੀ ਲਿਆ।
ਦਿੱਤੀ ਅੱਜ ਇੱਕ।
ਉਹ ਗਾਡਰ ਵਾਲੇ ਨੂੰ ਵੀ ਫੋਨ ਕਰ।
ਇੱਕ ਫਾਲੇ ਨੂੰ ਹੋਰ ਕਹਿ ਦਿੱਤਾ ਉਹਨੂੰ ਅੱਜ।
ਅੱਛਾ।
11, 11।
ਕਿਹਦੇ ਨੂੰ?
ਹਰਜੀਤ ਨੇ ਬਣਾਉਣ ਚੱਕਣ ਵਾਲੇ ਨੂੰ।
ਅੱਛਾ, ਜਿਹੜੇ ਉਰੇ ਖੜੇ ਆ?
ਉਹਦਾ ਗੁਲਾਬ ਬਾਈ ਦੇ ਹੈ।
ਨਾ, ਨਾ।
ਹਾਂ।
ਜਿਹੜੇ ਰਿਪੇਅਰ ਹੋਣਾ ਹੋਏ।
ਉਹ ਵੇਚ ਦੂੰਗੇ।
ਵੇਚਣੇ ਆ।
ਜੇ ਕੋਈ ਹੋਇਆ ਗਾਹਕ।
ਕਿੰਨੇ, ਕਿੰਨੇ, ਕਿੰਨੇ ਆ ਉਹ?
11, 11 ਹੈ। ਦੇਸੀ ਫਾਲੇ ਦੂਏ।
11, 11, 22 ਹੋ ਜਾਂਦੇ, 11 ਫਾਲੇ ਆ।
11, 11।
ਤਵੀਆਂ ਨਹੀਂ ਹੈਗੀਆਂ। 11 ਫਾਲੇ।
11, 11।
ਤਵੀਆਂ ਨਹੀਂ ਹੈਗੀਆਂ।
ਤੂੰ ਕਿਆ ਉੱਪਰ
11 ਫਾਲਾ ਦੇਸੀ ਆ, ਜੇ ਕਿਸੇ ਨੇ ਲੈਣੇ ਹੋਏ ਬਾਈ।
ਬਾਕੀ ਬਾਈ ਕਰ ਲਿਓ ਹਰਸ਼ ਵੀ ਨਾਲ ਰਾਬਤਾ। ਪਾਕਿਸਤਾਨ ਵਾਲੇ ਕੀ ਕਰਦੇ ਰਾਬਤਾ।
ਵਧੀਆ ਹੈ, ਦੇਸੀ ਆ।
ਬਸ ਗਿਆ ਨਾ ਕੰਮ।
ਅੱਗੇ ਤਾਂ
ਮਿਸਤਰੀ ਚਾਹੀਦਾ ਇਹਦੇ ਨਾਲ ਜੇ ਸੁੱਖੇ ਨੇ ਪੁੱਛ ਸਾਡੇ ਤਾਂ ਸੁੱਖੇ ਦੇ।
ਹੈਂ?
ਹੈ ਸੁੱਖੇ?
ਹਾਂ, ਉਹ ਕਹਿੰਦਾ ਇੱਥੇ ਦੁਕਾਨ ਤੋਂ ਆ ਜਾਣਾ।
ਉਹ ਸੁੱਖੇ।
ਠੀਕ ਹੈ ਭਾਈ।
ਉਹ ਰੇਹੜੀ ਦੇ ਅੰਦਰ ਚੱਲ ਜਾਣੀ, ਉਹ ਉੱਥੇ ਦੁਕਾਨ ਲੈ ਕੇ।
ਆਹੋ।
ਹੈ ਚਾਚੇ, ਸੁੱਖਾ ਸਾਡੇ 40 ਦਿਨ ਲੱਗਿਆ ਰਿਹਾ।
ਹਾਂ।
ਇੱਕ ਦਿਨ ਨੀ ਧੁੱਪ ਆਈ, ਪੁੱਛ ਲੈ।
ਫਿਰ ਉਹ ਗਰਮੀ ਆਈ ਰਹੀ ਟੋਕਰੀ ਦਾ।
ਹਾਂ। ਟੋਕਰੀ ਇੱਧਰ ਨੂੰ, ਟੋਕਰੀ ਇੱਧਰ ਨੂੰ। ਉਹ ਨਹੀਂ ਆ, ਉੱਚਾ ਹੋ ਗਿਆ, ਟੋਕਰੀ ਇੱਧਰ ਨੂੰ। ਪਰ ਟਿੱਪਰਾਂ ਦੇ ਟਿੱਪਰ ਅਸੀਂ ਅੱਜ ਦੇਖ ਲੈ ਇੱਕਣੇ ਕਢਾ ਤੇ।
ਨਾ, ਨਾ, ਠੀਕ ਰਹੇ ਉਹ।
ਜੇਸੀਬੀ ਵਾਲਾ ਤਾਂ ਅਸੀਂ ਪੁੱਛਿਆ ਕਰੀਏ, ਜੇਸੀਬੀ ਵਾਲਾ ਤਾਂ ਕੰਨਾਂ ਚੋਂ ਕੱਢਦੇ ਕਰੇ ਭਾਫਾਂ।
ਲੋੜ ਹੀ ਨਹੀਂ ਪਈ ਇਹਦਾ ਖੜਾ ਵਧੀਆ ਕਰਾਹ ਹੁੰਦਾ ਨਾ, ਕਰਾਹ ਨਾਲ ਬਹੁਤ ਲੋੜ ਹੁੰਦੀ ਗੇਟ ਦੀ।
ਮੈਂ ਕਿਹਾ ਜਿੰਦੇ ਨੇ ਕੰਮ ਬਹੁਤ ਖਿੱਚਿਆ।
ਜਿੰਦੇ ਨੇ ਬਹੁਤ ਕੰਮ ਲੱਤਾ ਸੀ।
ਉਹ ਆਏ ਨਾ ਟਰੈਕਟਰ ਦਾ ਕਰਾਹ ਹੁੰਦਾ ਨਾ, ਕਰਾਹ ਨਾਲ ਜਿੱਥੇ ਮਰਜ਼ੀ ਲੈ ਜਾ।
ਕਰਾਹ ਦਾ ਆਇਆ ਚਾਚੇ, ਕਰਾਹ ਵੀ ਹਰੇਕ ਪਾਸੇ ਜਗ੍ਹਾ ਨਹੀਂ ਜਾਂਦਾ।
ਉਹ ਦਵੱਲੇ ਨੂੰ ਪੈਣਾ ਚਾਹੀਦਾ।
ਹਾਂ।
ਜਿੱਥੇ ਮਰਜ਼ੀ ਮਿੱਟੀ ਭਜਾ ਲਾ ਉਹਦੇ ਨਾਲ। ਜਿਹੜਾ ਦਵੱਲੇ ਨੂੰ ਪੈਂਦਾ। ਇੱਕ ਪਾਸੇ ਨੂੰ ਪੈਂਦਾ, ਉਹ ਤਾਂ ਫਿਰ ਟਰੈਕਟਰ ਦੇ ਮੂਹਰੇ ਲੱਗੂ ਜਾਂਦਾ ਜਾ ਕੇ।
ਉਹੀ ਗੱਲ ਆ।
ਹੈ ਕਿ ਨਹੀਂ?
ਆਪਣੀ ਜਗ੍ਹਾ ਥੋੜੀ ਜਿਹੀ
ਮੈਂ ਤਾਂ ਅੱਜ ਦੇਖ ਲੈ, ਮੈਂ ਅੱਜ ਹੱਥ ਲਾ ਤੇ ਮਕਾਨ ਨੂੰ। ਹਾਂ। ਹੁਣ ਪਤਾ ਨਹੀਂ ਕਿਹਨੇ ਇਹਨੂੰ ਹੱਥ ਲਾਉਣਾ ਦੁਬਾਰੇ। ਹੈਂ, ਸਾਲਾ ਸਮਾਂ ਦੇਖ ਲੈ ਵੀ ਆ ਵੀ ਪੁਰਾਣੇ ਬਣੇ ਤੇ ਜਿੱਕਣਾ।
ਆ ਥੱਲੜੀ ਕੰਧ ਐ ਥੋੜੀ, ਥੱਲੜੀ ਕੰਧ ਬਣੀ ਕਿਹਨੇ ਕਰੀ ਵੀ ਹੈ?
ਹਰੇਕ ਚੀਜ਼ ਦਾ
ਇਹਨੇ ਕਰੀ ਵੀ ਹੈ।
ਉਹ ਮੈਂ ਨਾ ਦੇਖ ਲਿਆ, ਬੰਦਾ ਆਪ ਬਣਾ
ਇਹੀ? ਬਸ ਫਿਰ। ਔਰ ਇਹ ਨਹੀਂ ਤੇਰੀ ਧਾਰਨ ਚੱਲਣੀ ਇਹ।
ਹਾਂ, ਆਪਣੀ ਸੋਝੀ ਜੇ ਨਾਲ।
ਆਪਣੀ ਸੋਝੀ ਦਾ ਹੁੰਦਾ ਹੈ। ਇਹ ਬਰਾਂਡਾ ਪਾਇਆ ਵਾ ਮੈਂ ਸਿਰੇ ਤੇ ਆਪਣੀ ਆਪ ਪਾਇਆ ਤਾ। ਇੱਥੇ ਤੇ ਸਿਰੇ ਥਾਈਂ, ਉਹ ਥਾਈਂ, ਜਿੱਥੇ ਟੀਨਾਂ ਪਾਈਆਂ। ਆਪਣੀ ਸੋਝੀ ਚ ਢਾਤਾ। ਨੀਵਾਂ ਹੋ ਗਿਆ ਯਾਰ।
ਨਾਲੇ ਇੱਕ ਹੋਰ ਦੇਖ ਲਓ ਤੁਸੀਂ, ਜਿੱਕਣਾ ਹੁਣ ਜਿੱਕਣਾ ਹੁਣ ਮਾਂ ਬਾਪ ਨੇ ਮਕਾਨ ਬਣਾਤਾ, ਉਹ ਨਿਆਣੇ ਨੂੰ ਗਾਹਾਂ ਜਿੱਕਣਾ ਉਹ ਆਪਣੇ ਕੰਮ ਕਰਨ ਲੱਗ ਗਿਆ, ਉਹਨੂੰ ਪਸੰਦ ਨਹੀਂ ਆਉਣਾ। ਉਹਨੇ ਜਦੇ ਜੀ ਕਹਿਣਾ ਕਾਟਾ।
ਆਹ ਵੀ ਮਕਾਨ ਸਾਡਾ ਹੀ ਦਾ ਜਿਹੜਾ ਸਾਹਮਣੇ ਹੈ, ਆਹ ਸਾਡਾ ਪੁਰਾਣਾ ਘਰ ਹੈ ਜਿਹੜਾ ਪਿੱਛੇ ਉਹ ਗੇਟ ਲੱਗਿਆ ਵਾ ਪੀਲਾ ਜਿਹਾ।
ਉਹ ਬੜੇ ਗੇਟ ਵਾਲਾ।
ਇਹ ਪੁਰਾਣਾ ਘਰ ਆ ਸਾਡਾ ਇਹ। ਇਹ ਸਾਡੇ ਬਾਪੀ ਦਾ ਬਣਾਇਆ ਤਾ। ਬਾ ਹੁਣ ਜਾਇਆ ਅਸੀਂ ਇੱਧਰ ਪਾ ਲਿਆ, ਵੇਚ ਤਾ ਫਿਰ ਇਹ।
ਅਸੀਂ ਵੀ ਇਹਨਾਂ ਦੇ ਗੁਆਂਢੀ ਉਹਦੇ ਚਾਚੇ ਨਾਲ।
ਇੱਥੇ ਤੇ ਪਹਿਲਾਂ ਇਹ ਵੇਚਿਆ, ਹੁਣ ਉਸ ਤੋਂ ਬਾਅਦ ਫਿਰ ਇਹ ਵੇਚੀ ਗਏ। ਫਿਰ ਉਹ ਜਾਣਾ ਭੈਣੀ ਜੀ ਨੂੰ।
ਹੈ ਕਲ ਮੈਂ ਕਿਹਾ ਪਹਿਲਾਂ ਜਿੱਕਣਾ ਪਿੰਡ ਇੰਨਾ ਕੁ ਤਾਂ ਗੱਭੇ ਜੀ, ਹੁਣ ਫੈਲ ਫੈਲ ਕੇ ਦੇਖ ਲੈ ਕਿੱਡਾ ਹੋ ਗਿਆ। ਹੋਰ। ਅਕੜੇ ਮਨਸੂਬੇ ਹੋਏ ਕਲੋਨੀ ਦੇ ਵਿੱਚ।
ਖੁੱਲੇ ਹੁੰਦੇ ਤੇ ਸਾਰੇ ਇੱਧਰ।
ਪਿੰਡ ਦਾ ਗੱਭੇ ਖਾਲੀ ਹੋ ਗਿਆ ਆਪਣਾ, ਖੋਖਾ ਜੀ ਬਣ ਗਿਆ।
ਉਹ ਆਹ ਪਿੰਡ ਦੀ ਗਲੀ ਦੀ ਮੇਨ ਜਿਹੜੀ ਆ ਤੀ। ਆਹ ਇਹਦਾ ਲੱਗ ਗਈ ਮੇਰੇ। ਆਹ ਮੇਨ ਹੈ।
ਇਹ ਸਾਰੀ ਗੱਭੇ ਆ ਗਈ ਪਿੰਡ ਦੀ।
ਇਹਨੂੰ ਸੁੱਕੇ, ਇਹਨੂੰ ਮੈਂ
ਇੱਧਰ ਬਾੜੇ ਹੁੰਦੇ ਤੇ ਜਿਹਦੇ ਹੁੰਦੇ ਤੇ ਬਾਕੀ ਹੁੰਦੇ ਨਹੀਂ।
ਜਿੱਦਾਂ ਤੂੰ ਲੱਗਿਆ, ਜਦਾਂ ਆਉਣ ਲੱਗਾ ਮੈਂ ਭਾਈ ਨੂੰ, ਇਹਨੂੰ ਕਦੇ ਆਇਆ ਨਹੀਂ ਸੜਕ ਨੂੰ ਮੈਂ। ਹਾਂ।
ਆਏ ਨਾ ਇੱਧਰ ਪਿੰਡ ਤੇ ਆਪਣੇ ਘਰ ਤੇ ਜਿਹੜੇ ਹੈਗੇ ਸੀ।
ਇਹ ਚਾਚੇ ਨੇ ਕਹਿਣ ਦਾ ਮਤਲਬ ਆ ਬਈ ਆਹ ਜਿਹੜਾ ਪਾਇਆ ਇਹ, ਇਹ ਬਾਹਰ ਪਾਇਆ ਤਾਂ ਕਹਿ ਕੇ ਵੀ ਬਾਹਰ ਪਾਉਣਾ ਮਕਾਨ।
ਇਹ ਬਾੜੇ
ਇੱਕ ਗੱਲ ਹੋਰ ਹੈ, ਗੱਲ ਤੋਂ ਗੱਲ ਕਹਿਣ ਲੱਗਾ, ਚੱਲ ਮੈਂ ਥੱਲੇ ਆ ਜਾਂਦਾ। ਦੇਖ, ਪਹਿਲਾਂ ਨਾ ਲੋਕਾਂ ਦਾ ਜਿੱਕਣਾ ਪਿਆਰ ਤਾ, ਇਕੱਠੇ ਰਹਿੰਦੇ ਤੇ, ਹਨਾ, ਉਹ ਤੰਗ ਤੇ ਬਾਈ ਘਰ ਵੀ, ਕਿਆ ਕੋਈ ਇੱਕ ਦੂਜੇ ਘਰ ਆਪਸ ਵਿੱਚ ਨੱਠ ਕੇ ਚਲੇ ਜਾਂਦੇ ਤੇ। ਹੁਣ ਪਤਾ ਕਿਆ, ਹੁਣ ਕੋਠੀਆਂ ਦੂਰ ਦੂਰ ਆ, ਹੁਣ ਬੰਦਿਆਂ ਦੇ ਦਿਲ ਵੀ ਉੱਕਣੇ ਹੋ ਗਏ। ਹੈ ਕਿ ਨਹੀਂ? ਸਹੀ ਗੱਲ ਨਹੀਂ ਹੈਗੀ?
ਹਾਂ। ਟਾਈਮ ਟਾਈਮ ਦੀ ਗੱਲ ਆ।
ਟਾਈਮ ਟਾਈਮ ਦੇ ਸਮੇਂ ਨਾਲ।
ਚਲੋ ਠੀਕ ਹੈ ਜੀ।
ਚੰਗਾ ਜੀ, ਮਿਲਦੇ ਆ ਜੀ ਕੱਲ੍ਹ ਦੀ ਵੀਡੀਓ। ਸਤਿ ਸ੍ਰੀ ਅਕਾਲ ਜੀ।
ਉਹਦੇ।